ਹੈਗਾ ਲਾਭ ਸਿੰਘ ਅਕਲੀਆ, ਮੈਂ ਮਜ਼ਦੂਰ ਅਧਿਕਾਰ ਅੰਦੋਲਨ ਜਥੇਬੰਦੀ ਦਾ ਸੂਬੇ ਦਾ ਆਗੂ ਹਾਂ ਬੜੀ ਮਾੜੀ ਤੇ ਬਹੁਤ ਦੁਖਦਾਇਕ ਗੱਲ ਹੈ ਜਦੋਂ ਅਸੀਂ ਅੱਜ ਪਿੰਡ ਦੇ ਵਿੱਚ ਆ ਕੇ ਇਹਨਾਂ ਦੇ ਔਰਤਾਂ ਤੋਂ, ਬੱਚਿਆਂ ਤੋਂ, ਨੌਜਵਾਨਾਂ ਤੋਂ ਆਪਾਂ ਸੁਣੀ ਆ।
ਜੀ।
ਬੇਹੱਦ ਗੱਲ ਇਹ ਆ ਵੀ ਇੱਥੋਂ ਹੀ ਸਾਫ਼ ਦਿੰਦਾ ਹੈ, ਇੱਥੋਂ ਸਾਫ਼ ਇਹ ਦਿੰਦਾ ਵੀ ਇਹਦਾ ਸਾਰਾ ਘਰ ਤੋੜਿਆ ਪਿਆ ਸਰਪੰਚ ਦਾ। ਸਰਪੰਚ ਪਿੰਡ ਦਾ ਮੁਖੀ ਆ। ਜੇ ਸਰਪੰਚ ਦੇ ਪਿੰਡ ਦੇ ਮੁਖੀ ਦੀ ਸੁਰੱਖਿਆ ਨਹੀਂ, ਉਹਦੇ ਘਰ ਦੀ ਸੁਰੱਖਿਆ ਨਹੀਂ, ਤਾਂ ਫਿਰ ਇੱਥੇ ਆਮ ਗਰੀਬਾਂ ਦੀ ਸੁਰੱਖਿਆ ਕਿੱਥੋਂ ਹੋ ਜੂਗੀ?
ਜੀ ਜੀ।
ਤੇ ਉਹ ਜਿਹੜੇ ਜਿਹੜੇ ਧਨਾੜ ਨੇ ਸਰ ਪੁਰਾਣੇ ਸਰਪੰਚ ਔਰ ਤਕੜੇ ਨੇ ਜਿਹੜੇ, ਉਹਨਾਂ ਦੇ ਦੇਖੋ ਕਿੰਨੀਆਂ ਗੱਡੀਆਂ ਪੁਲਿਸ ਦੀਆਂ ਖੜੀਆਂ ਨੇਗੀਆਂ, ਉਹਨਾਂ ਦੇ ਘਰ ਦੀ ਸੁਰੱਖਿਆ ਕੀ ਆ? ਠੀਕ ਹੈ ਨਾ? ਇਸੇ ਕਰਕੇ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਵੀ ਇਹ ਐਮਐਲਏ ਕਿਉਂ ਨਹੀਂ, ਮਤਲਬ ਐਮਐਲਏ ਕੋਈ ਵੀ ਆ, ਚਾਹੇ ਕਿਸੇ ਵੀ ਜਾਤੀ ਦਾ, ਹੇਠਲੀਆਂ ਜਾਤੀਆਂ ਚੋਂ ਜਿੱਤ ਜੇ, ਇਹ ਤਾਂ ਵੋਟਾਂ ਲੈਣ ਤੱਕ ਵਾਲੀ ਰਾਤ ਤੱਕ ਦਲਤਾਂ ਦੇ ਹੁੰਦੇ ਆ, ਉਦੋਂ ਬਾਅਦ ਤਾਂ ਇਹ ਉਹ ਹਾਕਮ ਜਮਾਤਾਂ ਦਾ ਸੰਦ ਬਣ ਜਾਂਦੇ ਆ। ਅੱਜ ਉਹਨਾਂ ਦਾ ਸੰਦ ਬਣ ਕੇ ਉਹ ਭੁਗਤ ਰਹੇ ਨੇਗੇ।
ਜੀ।
ਠੀਕ ਆ ਨਾ? ਇਸ ਕਰਕੇ ਅਸੀਂ ਇੱਕ ਹੋਰ ਤੁਹਾਨੂੰ ਮੈਂ ਦੱਸਦਾ ਵੀ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ, ਉਹਨਾਂ ਨੂੰ ਹੁਣ ਤੱਕ ਦਰਜਨਾਂ ਵਾਰੀ ਮੁੱਖ ਮੰਤਰੀ ਨੇ ਉੱਥੇ ਟ- ਮੀਟਿੰਗਾਂ ਹੋ ਗਈਆਂ ਉਹਨਾਂ ਦੀਆਂ, ਮੰਤਰੀਆਂ ਦੀਆਂ ਮੀਟਿੰਗਾਂ ਕਿਸਾਨ ਜਥੇਬੰਦੀਆਂ ਨਾਲ ਕਰ ਲਈਆਂ, ਪਰ ਮਜ਼ਦੂਰ ਜਥੇਬੰਦੀਆਂ ਨੇ ਘੱਟੋ ਘੱਟ ਗਿਆਰਾਂ ਵਾਰੀ ਟਾਈਮ ਦਿੱਤਾ ਇਸ ਮੁੱਖ ਮੰਤਰੀ ਨੇ ਤੇ ਮੰਤਰੀਆਂ ਨੇ, ਅੱਜ ਤੱਕ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਮੀਟਿੰਗ ਨਹੀਂ ਕੀਤੀ।
ਜੀ। ਜੀ।
ਉਹ ਸਮਝਦਾ ਕਿ ਇੱਥੋਂ ਹੀ ਮਤਲਬ ਜਿਹੜੀ ਆਪ ਪਾਰਟੀ ਆ, ਜਿਹੜੀ ਆਪਣੇ ਆਪ ਨੂੰ ਆਮ ਜਨਤਾ, ਆਮ ਆਮ ਲੋਕਾਂ ਦੀ ਪਾਰਟੀ ਕਹਿੰਦੀ ਆ, ਅਸਲ ਦੇ ਵਿੱਚ ਉਹ ਪੂਰਾ ਜਾਤੀਵਾਦ ਦੀ ਭ੍ਰਿਸ਼ਟ ਮਤਲਬ ਪਾਰਟੀ ਆ, ਉਹ ਜਾਤੀਵਾਦੀ ਪਾਰਟੀ ਆ, ਉਹ ਉੱਪਰਲੇ ਵਰਗਾਂ ਦੀ ਪਾਰਟੀ ਆ, ਉਹ ਖਾਂਦੇ ਪੀਂਦੇ ਮਤਲਬ ਜਿਹੜੇ ਸਵਰਨ ਜਾਤੀਆਂ ਉਹਨਾਂ ਦੀ ਪਾਰਟੀ ਆ, ਉਹ ਦਲਤਾਂ ਦੀ ਪਾਰਟੀ ਨਹੀਂ।
ਜੀ।
ਉਹ ਤਾਂ ਸਾਡੇ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ ਆ। ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਇਆ, ਹੁਣ ਤੱਕ ਇਹਨਾਂ ਨੇ ਦਿੱਲੀ ਦੇ ਵੋਟਰਾਂ ਨੂੰ ਬੁੱਧੂ ਬਣਾਇਆ, ਤਾਂ ਅੱਜ ਮਤਲਬ ਅੱਠ ਤਰੀਕ ਆ ਤੇ ਅੱਜ ਉਹਦਾ ਸਬਕ ਇਹਨਾਂ ਨੂੰ ਚੰਗੀ ਤਰ੍ਹਾਂ ਦਿੱਲੀ ਦੇ ਲੋਕਾਂ ਨੇ ਸਿਖਾਤਾਗਾ। ਠੀਕ ਆ ਨਾ? ਇਸ ਕਰਕੇ ਮਤਲਬ ਜਿਹੜਾ ਗਾ ਬਕਾਇਦਾ ਤੌਰ ਤੇ ਇਹ ਸਾਨੂੰ ਸਾਡੇ ਲੋਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਇਹ ਪਾਰਟੀਆਂ ਜਿਹੜੀਆਂ, ਇਹ ਹਾਕਮ ਜਮਾਤਾਂ, ਇਹ ਕਦੇ ਵੀ ਦਲਤਾਂ ਦੇ ਹੱਕ 'ਚ ਨਹੀਂ ਖੜਨਗੀਆਂ। ਅੱਜ ਜਦੋਂ ਐਡਾ ਮਤਲਬ ਪਿੰਡ ਦਾ ਇੱਕ ਮੁਖੀ ਹੋਵੇ, ਸਰਪੰਚ ਦੇ ਘਰ ਦੀਆਂ ਉਹਦੀ ਗੱਡੀ ਭੰਨੀ ਪਈ ਆ, ਉਹਦੀ ਟਾਇਲਟ ਬਾਥਰੂਮ ਸਾਰੀਆਂ ਉਹ ਸੀਟਾਂ ਭੰਨੀਆਂ ਪਈਆਂ, ਉਹਦੀ ਵਾਸ਼ਿੰਗ ਮਸ਼ੀਨ ਭੰਨੀ ਪਈ ਆ, ਫਰਿੱਜ ਭੰਨਿਆ ਪਿਆ, ਕੱਪੜੇ ਸਾਰੇ ਖੰਡਿਆਏ ਪਏ ਆ, ਉਹਨਾਂ ਦੀ ਸਮਾਨ ਜਿਹੜਾ ਐਲਈਡੀ ਆ ਉਹ ਤੋੜੀ ਪੂਰੀ ਚੰਗੀ ਤਰ੍ਹਾਂ ਤੇ ਤੋੜੀ ਪਈ ਆ ਤੇ ਸਮਾਨ ਚੁੱਕ ਕੇ ਲੈ ਗਏ, ਸਿਲੰਡਰ ਚੁੱਕ ਕੇ ਲੈ ਗਏ ਲੋਕ। ਮਤਲਬ ਜਿਹੜੇ ਆ ਇਹਨਾਂ ਦੇ ਜਿਹੜੇ ਗੁੰਡੇ ਬੁਲਾਏ ਹੋਏ ਸੀਗੇ ਇਹ ਸਰਪੰਚ ਨੇ, ਇਹ ਪੁਰਾਣੇ ਸਰਪੰਚ ਨੇ ਜਿਹੜੇ ਆਪਦੇ ਗੁੰਡੇ ਬੁਲਾਏ ਸੀ, ਆਪਦੇ ਰਿਸ਼ਤੇਦਾਰ ਬੁਲਾਏ ਸੀ ਔਰ ਪੂਰੀ ਪੁਲਿਸ ਦੀ ਸ਼ਹਿ ਸੀਗੀ। ਇਹ ਪਲਾਨ ਢੰਗ ਦੇ ਨਾਲ ਸਾਰਾ ਕੁਝ ਹੋਇਆ। ਬਕਾਇਦਾ ਤੌਰ ਤੇ ਉੱਥੇ ਉਹਨਾਂ ਲੋਕਾਂ ਤੋਂ ਉੱਥੇ ਮਤਲਬ ਜਿਹੜਾ ਗਾ ਇਹ ਹੁੜਦੁੰਮ ਮਚਾਇਆ ਗਿਆ, ਤਾਂ ਕਰਕੇ ਪੁਲਿਸ ਨੂੰ ਇਹ ਮੌਕਾ ਮਿਲ ਗਿਆ ਇਹਨਾਂ ਲੋਕਾਂ ਤੇ, ਇਹਨਾਂ ਲੋਕਾਂ ਦੀ ਇਹਨਾਂ ਤੇ ਡੰਡਾ ਭਰਾਉਣ ਦਾ, ਡਾਂਗ ਭਰਾਉਣ ਦਾ। ਇਹ ਉਹਨਾਂ ਦੀ ਪਲਾਨ ਢੰਗ ਸੀਗਾ ਪੁਲਿਸ ਦਾ, ਪਹਿਲਾਂ ਹੀ ਗਿਣਿਆ ਮਿਥਾ ਸੀਗਾ, ਇਹ ਮੌਕੇ ਤੇ ਨਹੀਂ ਹੋਇਆ, ਇਹ ਪਹਿਲਾਂ ਸੋਚੀ ਸਮਝੀ ਬਕਾਇਦਾ ਚਾਲ ਸੀਗੀ ਪ੍ਰਸ਼ਾਸਨ ਦੀ।
ਸਰਪੰਚ ਸਾਹਿਬ ਦੇ ਘਰ ਤੋਂ ਇਲਾਵਾ ਕੋਈ ਹੋਰ ਘਰ ਵੀ ਤੋੜੇ ਨੇ?
ਇੱਥੇ ਦੱਸ ਰਹੇ ਨੇ, ਇੱਥੇ ਘੱਟੋ ਘੱਟ ਦਰਜਨ ਦੇ ਕਰੀਬ ਹੋਰ ਪਰਿਵਾਰ ਦੱਸ ਰਹੇ ਨੇ ਕਿ ਸਾਡਾ ਵੀ ਅੰਦਰ ਵੜੇ ਆ, ਅੰਦਰ ਵੜ ਕੇ ਬਜ਼ੁਰਗਾਂ ਨੂੰ ਕੁੱਟਿਆ। ਅੱਜ ਉਹਨਾਂ ਦੇ ਪੱਟਾਂ ਤੇ ਲਾਸ਼ਾਂ ਪਈਆਂ ਨੇ ਡਾਂਗਾਂ ਦੀਆਂ।
ਹੂੰ। ਇਲਜ਼ਾਮ ਕਿਹਦੇ ਤੇ ਲਾ ਰਹੇ ਆ ਜੀ ਫਿਰ ਜੀ? ਜਿਹੜੇ ਤੁਸੀਂ ਦਰਜਨਾ ਘਰ ਤੋੜਨ ਦੀ ਗੱਲ ਕਰ ਰਹੇ ਹੋ, ਤੁਹਾਨੂੰ ਪਿੰਡ ਵਾਸੀਆਂ ਨੇ ਦੱਸਿਆ ਹਨਾ, ਉਹਨਾਂ ਦੇ ਇਲਜ਼ਾਮ ਕਿਸ ਤੇ ਲਾ ਰਹੇ ਨੇ ਪਿੰਡ ਵਾਸੀ? ਕੌਣ ਘਰੇ ਵੜੇ, ਆਮ ਬੰਦੇ ਵੜੇ ਜਾਂ ਪ੍ਰਸ਼ਾਸਨ ਵੜਿਆ, ਉਹਦੇ ਬਾਰੇ ਦੱਸੋ ਜੀ।
ਪ੍ਰਸ਼ਾਸਨ ਦੇ ਨਾਲ ਉਹਨਾਂ ਦੇ ਜਿਹੜੇ ਨਾਲ ਲਿਆਂਦੇ ਹੋਏ ਬਾਹਰੋਂ ਬੰਦੇ ਸੀਗੇ ਜਾਂ ਉਹਨਾਂ ਦੇ ਪੱਪੂ ਦੇ ਬੰਦੇ, ਜਿਹਨੂੰ ਪੱਪੂ ਕਹਿੰਦੇ ਆ ਇੱਥੇ,
ਠੀਕ, ਪ੍ਰਸ਼ਾਸਨ ਦੇ ਨਾਲ ਸਿਵਲ ਚ ਬੰਦੇ ਸੀ। ਠੀਕ ਹੈ ਜੀ, ਠੀਕ ਹੈ ਜੀ,
ਗਮਦੂਰ ਪੱਪੂ।
ਗਮਦੂਰ ਪੱਪੂ, ਉਹਦੇ ਬੰਦੇ ਆ ਜਿਹੜੇ ਨਾਲ ਜਿਹੜੇ ਉਹਨਾਂ ਨੇ ਬੁਲਾਏ ਹੋਏ ਸੀਗੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤੰਗਲੀਆਂ ਵੀ ਦੱਸੀਆਂ ਨੇ ਗਈਆਂ, ਡਾਂਗਾਂ ਵੀ ਸੀਗੀਆਂ ਤੇ ਗੰਡਾਸੇ ਵੀ ਸੀ ਤੇ ਰਾਫਲਾਂ ਵੀ ਸੀਗੀਆਂ।
ਜੀ ਜੀ। ਅੱਛਾ ਜੀ, ਠੀਕ ਹੈ ਜੀ,
ਕੋਠੇ ਤੇ ਖੜ ਕੇ ਹੋਰ ਉਹਨਾਂ ਨੇ ਫਾਇਰਿੰਗ ਵੀ ਕੀਤੀ ਆ, ਇਹਨਾਂ ਨੂੰ ਡਰਾਉਣ ਦੀ ਪੂਰੀ ਤਰ੍ਹਾਂ ਤੇ ਮਤਲਬ ਕੋਸ਼ਿਸ਼ ਕੀਤੀ ਤੇ ਪੁਲਿਸ ਨੂੰ ਇਹ ਬਹਾਨਾ ਬਣ ਗਿਆ ਤੇ ਪੁਲਿਸ ਨੇ ਫਿਰ ਘਰ ਘਰਾਂ ਦੇ ਵਿੱਚ ਵੜ ਕੇ ਜਿਹੜਾ ਵੀ ਉਹਨੂੰ ਕੁੜੀ ਟੱਕਰੀ, ਉਹਨੂੰ ਕੋਈ ਮੁੰਡਾ ਟੱਕਰਿਆ, ਕੋਈ ਸਕੂਲ ਦਾ ਪੜ੍ਹਨ ਵਾਲਾ ਬੱਚਾ ਟੱਕਰਿਆ, ਕੋਈ ਬਜ਼ੁਰਗ ਟੱਕਰਿਆ, ਫਿਰ ਸਾਰਿਆਂ ਨੂੰ ਪੂਰੀ ਤਰ੍ਹਾਂ ਤੇ ਕੁੱਟਿਆ ਗਾ।
ਠੀਕ ਹੈ ਜੀ, ਠੀਕ ਹੈ ਜੀ, ਜੀ। ਹੂੰ ਜੀ,
ਇਹ ਪੂਰੀ ਉਹਨਾਂ ਨੇ ਮਤਲਬ ਦਹਿਸ਼ਤ ਜਿਹੜੀ ਆ ਪਾਈ ਆ ਤੇ ਇਹਦੇ ਨਾਲ ਬਕਾਇਦਾ ਤੌਰ ਤੇ ਇਸ ਇਲਾਕੇ ਦਾ ਐਮਐਲਏ ਉਹਦਾ ਪੂਰਾ ਹੱਥ ਹੈ, ਠੀਕ ਹੈ ਨਾ,
ਠੀਕ ਹੈ ਜੀ।
ਐਸਐਚਓ ਦਾ ਜੀ ਹੱਥ।
ਇੱਥੋਂ ਦੇ ਪ੍ਰਸ਼ਾਸਨ ਦਾ ਪੂਰਾ ਹੱਥ ਹੈ ਔਰ ਸਾਰਿਆਂ ਨੇ ਮਤਲਬ ਮਿਲ ਕੇ ਇਹ ਕਹਾਣੀ ਜਿਹੜੀ ਆ ਇਹ ਘੜੀ ਆ। ਬਹੁਤ ਦੁਖਦਾਇਕ ਘਟਨਾ ਹੈ।
ਇਹਦੀ ਭਰਪਾਈ ਕੌਣ ਕਰੂਗਾ?
ਬਾਈ ਜੀ ਕੀ
ਇਹਦੀ ਭਰਪਾਈ ਕਿਵੇਂ ਹੋਊਗੀ ਜਿਹੜਾ ਹੁਣ ਇੰਨਾ ਨੁਕਸਾਨ ਹੋਇਆ ਪ੍ਰਸ਼ਾਸਨ?
ਅਸੀਂ ਅਸੀਂ ਸਮਝਦੇ ਹਾਂ ਜੀ, ਅਸੀਂ ਸਾਰੇ ਪੰਜਾਬ ਦੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ, ਅੱਜ ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗ ਰਿਹਾ, ਉਹ ਇਸ ਦੇ ਪੂਰੇ ਪਿੰਡ ਦੇ ਹੱਕ ਦੇ ਵਿੱਚ, ਇਹ ਵਿਹੜੇ ਵਾਲਿਆਂ ਦੇ ਹੱਕ ਦੇ ਵਿੱਚ ਔਰ ਇਹ ਸਰਪੰਚ ਜਿਹੜਾ ਗਾ ਕੁਲਦੀਪ ਸਿੰਘ ਆ, ਇਹਨਾਂ ਦੇ ਹੱਕ ਦੇ ਵਿੱਚ ਆ ਰਹੇ ਆ। ਅਸੀਂ ਆਉਣ ਵਾਲੇ ਸਮੇਂ 'ਚ ਕੋਈ ਵਧੀਆ ਮਤਲਬ ਪ੍ਰੋਗਰਾਮ ਬਣਾ ਕੇ ਇੱਥੋਂ ਦੇ ਪ੍ਰਸ਼ਾਸਨ ਨੂੰ ਜਿਹੜਾ ਅਸੀਂ ਸਬਕ ਸਿਖਾਵਾਂਗੇ।
ਹੂੰ ਹੂੰ
ਇੱਥੋਂ ਦੀ ਸਰਕਾਰ ਆ ਜਿਹੜੀ ਆ, ਜਿਹੜੀ ਅੱਜ ਉਹ ਗੁੰਡਿਆਂ ਦੇ ਨਾਲ ਖੜੀ ਆ, ਉਹਨੂੰ ਵੀ ਅਸੀਂ ਸਬਕ ਸਿਖਾਵਾਂਗੇ ਤੇ ਮਤਲਬ ਸਾਨੂੰ ਕੋਈ ਵੀ ਜਿਹੜਾ ਸੰਘਰਸ਼ ਦਾ ਰਾਹ, ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਦਾ ਜਿਹੜਾ ਰਾਹ ਹੈਗਾ ਉਹ ਅਪਣਾਉਣਾ ਪਵੇ, ਅਪਣਾਵਾਂਗੇ।
ਹੂੰ ਹੂੰ। ਬਾਈ ਜੀ, ਜਿਹੜਾ ਪਰਚਾ ਆਪਾਂ ਸੰਘਰਸ਼ ਕਰਕੇ ਉਹਨੂੰ ਰੱਦ ਕਰਵਾ ਸਕਦੇ ਹਾਂ ਨਾ, ਬਹੁਤ ਸਾਰੇ ਥਾਵਾਂ ਤੇ ਹੋਇਆ ਰੱਦ, ਪਰ ਜਿਹੜੀ ਅਸੀਂ ਕੁਲਦੀਪ ਨੂੰ ਗੱਡੀ 'ਚੋਂ ਉਤਰਦੇ ਚੜ੍ਹਦੇ ਦੇਖਿਆ, ਉਹ ਤੋਂ ਤੁਰਿਆ ਨਹੀਂ ਜਾ ਰਿਹਾ, ਜਿਹੜੀ ਉਹਦੀ ਕੁੱਟਮਾਰ ਹੋਈ ਆ, ਉਹਦਾ ਆਪਾਂ ਕਿਵੇਂ ਇਨਸਾਫ ਲਵਾਂਗੇ, ਉਹਦੇ ਬਾਰੇ ਦੱਸੋ
ਦੇਖੋ ਜੀ, ਅਸੀਂ ਮੰਗ ਕਰ ਰਹੇ ਹਾਂ ਜਥੇਬੰਦੀਆਂ ਦੇ, ਅੱਜ ਪ੍ਰੈਸ ਦੇ ਵਿੱਚ ਵੀ, ਸਾਰਿਆਂ ਨੇ ਅਖਬਾਰਾਂ ਦੇ ਵਿੱਚ ਵੀ ਬਿਆਨਬਾਜ਼ੀ ਆਈ ਹੈ।
ਜੀ। ਜੀ।
ਅਸੀਂ ਇਹ ਮੰਗ ਕਰਦੇ ਹਾਂ ਕਿ ਜਿੰਨੇ ਲੋਕਾਂ ਤੇ ਪਰਚਾ ਦਰਜ ਕੀਤਾ ਪ੍ਰਸ਼ਾਸਨ ਨੇ, ਇਕਾਨਵੇਂ ਲੋਕਾਂ ਤੇ, ਉਹ ਪਰਚਾ ਤੁਰੰਤ ਰੱਦ ਕੀਤਾ ਜਾਵੇ।
ਜੀ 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 ਹੂੰ
ਜਿਹੜੇ ਗ੍ਰਿਫਤਾਰ ਕੀਤੇ ਨੇ ਕੁਲਦੀਪ ਸਿੰਘ ਵਰਗੇ, ਉਹਨਾਂ ਨੂੰ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਬਿਨਾਂ ਸ਼ਰਤ ਰਿਹਾ ਕੀਤਾ ਜਾਵੇ।
ਜੀ
ਜਿਨ੍ਹਾਂ ਦੇ ਸੱਟਾਂ ਵੱਜੀਆਂ, ਸਰਕਾਰ ਉਹਨਾਂ ਦੀ ਮਤਲਬ ਜਿਹੜਾਗਾ ਉਹ ਉਹਨਾਂ ਦਾ ਜਿਹੜਾਗਾ ਇਲਾਜ ਕਰਾਵੇ ਔਰ ਜਿਹੜੀ ਉਹਨਾਂ ਦਾ ਨੁਕਸਾਨ ਹੋਇਆ ਉਹ ਇੱਥੋਂ ਦਾ ਪ੍ਰਸ਼ਾਸਨ ਜਿਹੜਾਗਾ ਉਹ ਬਕਾਇਦਾ ਤੌਰ ਤੇ ਹਰ ਨਿੱਕੀ ਨਿੱਕੀ ਚੀਜ਼ ਦਾ ਉਹ ਇਹਦਾ ਖਮਿਆ
ਹੂੰ ਹੂੰ।
ਭਰਪਾਈ
ਮਤਲਬ ਜਿਹੜਾਗਾ ਭਰਪਾਈ ਕਰੇ।
ਇੱਕ ਇੱਕ ਇਹ ਵੀ ਦੱਸਿਆ ਜਾ ਰਿਹਾ ਇੱਥੋਂ ਦੇ ਲੋਕਾਂ ਵੱਲੋਂ ਵੀ ਜਦੋਂ ਲੈ ਕੇ ਜਾਂਦੇ ਆ ਫੜ ਕੇ, ਬੱਚਿਆਂ ਤੋਂ ਬਜ਼ੁਰਗਾਂ ਦੇ ਵੀ ਲੱਫੜ ਮਰਵਾਏ ਗਏ, ਸਰਪੰਚ ਦੇ ਵੀ ਲੱਫੜ ਮਰਵਾਏ ਗਏ ਆ।
ਅਸੀਂ ਇਹ ਮੰਗ ਕਰਦੇ ਹਾਂ। ਹਾਂਜੀ,
ਕਿਵੇਂ ਦੇਖੋਗੇ ਇਸ ਚੀਜ਼ ਨੂੰ ਤੁਸੀਂ?
ਇਹ ਤਾਂ
ਬਿਲਕੁਲ। ਇਹ ਅਸਲ ਦੇ ਵਿੱਚ ਦੇਖੋ ਜੀ ਗੱਲ ਇਹ ਆ, ਇਹ ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਇਹ ਨੀਵੀਆਂ ਜਾਤਾਂ ਜਿਨ੍ਹਾਂ ਨੂੰ ਕਹਿੰਦੇ ਆ ਰਿਹਾ ਸਦੀਆਂ ਤੋਂ ਲੈ ਕੇ, ਉਹ ਨਫ਼ਰਤ ਹੈ।
ਹੂੰ
ਇਹ ਨਫ਼ਰਤ ਦਾ ਹੀ ਇੱਕ ਮਤਲਬ ਜਿਹੜਾ ਗਾ, ਇਹ ਨਫ਼ਰਤ ਦੇ ਕਾਰਨ ਹੀ ਹੋਇਆ ਕਿ ਬਜ਼ੁਰਗ ਜਿਹੜੇ ਆ ਅੱਗੇ ਤੋਂ ਬੋਲ ਨਾ ਸਕਣ, ਆਪਦੇ ਬੱਚਿਆਂ ਦੇ ਸਾਹਮਣੇ ਉਹਨਾਂ ਦੇ ਬੱਚਿਆਂ ਤੋਂ ਮਤਲਬ ਥੱਪੜ ਮਰਵਾਉਣੇ, ਤਾਂ ਕਿ ਉਹ ਸਾਰੀ ਜ਼ਿੰਦਗੀ ਭਰ ਜਿਹੜਾ ਗਾ ਉਹ ਉਹ ਪ੍ਰਸ਼ਾਸਨ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਕਦੇ ਵੀ ਧੌਣ ਉੱਚੀ ਕਰਕੇ ਨਾ ਮਤਲਬ ਜਿਉਂ ਸਕਣ।
ਹੂੰ ਹੂੰ
ਇਹ ਧੌਣ ਨੀਵੀਂ ਕਰਨ ਦਾ ਪ੍ਰਸ਼ਾਸਨ ਦਾ ਜਿਹੜਾ ਗਾ ਇਹ ਸਾਰਾ ਕਾਂਡ ਆ ਜਿਹੜਾ ਰਚਾਇਆ ਗਿਆ।
ਲੋਕਾਂ ਦੇ ਸਾਹਮਣੇ, ਆਪਦੇ ਬੱਚਿਆਂ ਦੇ ਸਾਹਮਣੇ ਜਾਂ ਉਹਨਾਂ ਦੇ ਬੱਚਿਆਂ ਤੋਂ, ਨਿੱਕੇ ਨਿੱਕੇ ਬੱਚਿਆਂ ਤੋਂ ਥੱਪੜ ਮਰਵਾਉਣਾ, ਇਹ ਸਿਰਫ ਮਤਲਬ ਇਹ ਇਹਦੇ ਪਿੱਛੇ ਇਹ ਸਾਰਾ ਜਾਤੀਵਾਦ ਆ, ਇਹ ਬ੍ਰਾਹਮਣਵਾਦ ਆ, ਇਹ ਮੰਨੂਵਾਦ ਆ। ਉਹਨਾਂ ਦੇ ਦਿਮਾਗਾਂ 'ਚ ਕੁੱਟ-ਕੁੱਟ ਕੇ ਮੰਨੂਵਾਦ ਭਰਿਆ ਹੋਇਆ, ਠੀਕ ਹੈ ਨਾ, ਤਾਂ ਕਿ ਇਹ ਵਰਗ ਸਾਰੀ ਜ਼ਿੰਦਗੀ ਪਹਿਲਾਂ ਸਦੀਆਂ ਤੋਂ ਲੈ ਕੇ ਦਬਾਇਆ ਹੋਇਆਗਾ, ਜਿਨ੍ਹਾਂ ਨੂੰ ਕੀੜੇ ਮਕੌੜੇ ਬਣਾ ਕੇ ਰੱਖਿਆ ਹੋਇਆ। ਅੱਜ ਵੀ ਇਹ ਕੀੜੇ ਮਕੌੜੇ ਉਹਨਾਂ ਦੀਆਂ ਨਿਗਾਹ 'ਚ ਇਹ ਹੈ ਵੀ ਅੱਜ ਵੀ ਇਹ ਲੋਕ ਕੀੜੇ ਮਕੌੜੇ ਬਣੇ ਰਹਿਣ। ਅਸੀਂ ਜੋ ਕੁਝ ਮਰਜ਼ੀ ਕਰੀ ਜਾਈਏ, ਅਸੀਂ ਜੋ ਕੁਝ ਮਰਜ਼ੀ ਇਹਨਾਂ ਨੂੰ ਲਤੜ ਕੇ ਤੁਰ ਜੀਏ, ਮਾਰ ਕੇ ਤੁਰ ਜੀਏ, ਕੋਈ ਇਹਨਾਂ ਦਾ ਮਤਲਬ ਇਹਨਾਂ ਦੀ ਕੋਈ ਆ ਸੁਣਵਾਈ ਨਾ ਹੋਵੇ। ਅਸਲ ਦੇ ਵਿੱਚ ਇਹਦਾ ਕਾਰਨ
ਬਾਈ ਜੀ, ਜਿਹੜੇ ਜਿਹੜੇ ਪੁਲਿਸ ਅਧਿਕਾਰੀਆਂ ਨੇ ਬੱਚਿਆਂ ਤੋਂ ਬਜ਼ੁਰਗਾਂ ਦੇ ਚਪੇੜੇ ਮਰਵਾਏ ਆ, ਜਿਵੇਂ ਕਿ ਸਾਡੇ ਸਾਥੀ ਪੱਤਰਕਾਰ ਤੋਂ ਸਵਾਲ ਪੁੱਛ ਰਹੇ ਆ, ਕਿ ਉਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਵੀ ਕਾਰਵਾਈ ਕਰਵਾਓਗੇ ਤੁਸੀਂ?
ਦੇ ਚਪੇੜੇ ਮਰਵਾਏ,
ਬਿਲਕੁਲ, ਅਸੀਂ ਸਮਝਦੇ ਹਾਂ ਕਿ ਜਿਹੜਾ ਪੰਚਾਇਤ ਵਿਭਾਗ ਆ, ਜਿਹਨੇ ਕਾਰ ਮਤਲਬ ਇਹ ਨਾਲੀਆਂ ਦਾ ਮਸਲਾ ਹੱਲ ਕਰਨਾ ਸੀਗਾ, ਉਹਦੇ ਤੇ ਵੀ ਮਤਲਬ ਜਿਹੜਾ ਕਾਰਵਾਈ ਹੋਵੇ, ਪੁਲਿਸ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹਦੇ ਤੇ ਵੀ ਹੋਵੇ, ਔਰ ਮਤਲਬ ਜਿਹੜਾ ਇੱਥੋਂ ਦਾ ਐਮਐਲਏ ਆ ਉਹਦੇ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਕਾਰਵਾਈ ਹੋਣੀ
ਅਸੀਂ ਇਹ ਜਥੇਬੰਦੀਆਂ ਵੱਲੋਂ ਮੰਗ ਕੀਤੀ ਹੋਈ ਆ।
ਕਈ ਵਾਰ ਕਈ ਮੰਗ ਬਣ ਕੇ ਹੀ ਰਹਿ ਜਾਂਦੀ ਆ, ਕਾਰਵਾਈ ਨਹੀਂ ਹੁੰਦੀ।
ਨਹੀਂ, ਅਸੀਂ ਲਗਾਤਾਰ ਕਰਾਂਗੇ ਸੰਘਰਸ਼। ਅੱਜ ਵੀ ਜਥੇਬੰਦੀਆਂ ਦੀ ਮੀਟਿੰਗ ਹੈ, ਕੋਈ ਗੱਲ ਨਹੀਂ, ਸਾਨੂੰ ਅੱਜ ਪਤਾ ਲੱਗਿਆਗਾ, ਅਸੀਂ ਕ- ਮਤਲਬ ਹੋ ਰਹੇ ਹਾਂ ਇਕੱਠੇ ਸਾਰੇ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਅਸੀਂ ਆਵਾਂਗੇ। ਜਿੱਦੀ ਸਾਡੇ ਤੋਂ ਲੜਾਈ ਲੜੇਗੀ ਅਸੀਂ ਲੜਾਂਗੇ। ਅਸੀਂ ਕੋਈ ਇਹ ਪਹਿਲੀ ਲੜਾਈ ਨਹੀਂ, ਮਜ਼ਦੂਰਾਂ ਦੇ ਹੱਕ 'ਚ, ਦਲਿਤਾਂ ਦੇ ਹੱਕ 'ਚ ਅਸੀਂ ਬਹੁਤ ਸਾਰੀਆਂ ਲੜਾਈਆਂ ਲੜੀਆਂ ਨੇ, ਜਿੱਤੀਆਂ ਵੀ ਨੇ।
ਜੀ ਜੀ।